ਤੇ ਬਾਕੀ ਬਾਈ ਦੇ ਕੱਦ ਤੋਂ ਜੱਜਮੈਂਟ ਤੁਸੀਂ ਲਾ ਸਕਦੇ ਹੋ। ਬਾਈ ਦਾ ਕੱਦ 6 ਫੁੱਟ ਹੋਊਗਾ ਤੇ ਉਹਦੇ ਹਿਸਾਬ ਨਾਲ ਤੁਸੀਂ ਆਈਡੀਆ ਜਿਹਾ ਲਾ ਸਕਦੇ ਹੋ ਵੀ ਕਿੱਡੀ ਕੁ ਜੱਜਮੈਂਟ ਆ। ਕਈ ਭਰਾ ਪੁੱਛਣ ਲੱਗ ਜਾਂਦੇ ਆ ਵੀ ਕਿੱਡਾ ਕੱਦ ਆ ਬਾਈ, ਕੀ ਗੱਲਬਾਤ ਆ। ਤੇ ਆਹ ਤੋਰਾ ਤੂਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਮੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੇ ਇੱਕ ਟੌਪ ਕੁਆਲਿਟੀ ਦੀ ਕੱਟੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਜੀ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਮੇਰਾ ਨੋਨਾ, ਪਿੰਡ ਸੁਖਪੁਰਾ ਮੋੜ, ਜ਼ਿਲ੍ਹਾ ਬਰਨਾਲਾ।
ਪਹਿਲੀ ਗਾਂ ਦੀ ਵੀਰੇ ਜਾਣਕਾਰੀ।
ਪਹਿਲੀ ਗਾਂ ਬਾਈ ਇਹ 25 ਕੁ ਦਿਨ ਦੀ ਸੂਈ ਹੋਈ ਆ।
ਹਾਂਜੀ।
ਤੇ 15 ਲੀਟਰ ਦੁੱਧ ਤਿਆਰ ਆ ਇਹਦੇ ਥੱਲੇ ਹੁਣ।
ਕੰਡੇ ਵਾਲਾ?
ਹਾਂ, ਕੰਡੇ ਵਾਲਾ 15 ਲੀਟਰ ਤਿਆਰ ਆ, ਆਪਾਂ 14 ਕਹਿ ਕੇ ਦੇਵਾਂਗੇ ਬਾਈ। ਸੀਲ ਠੰਡੀ ਬਹੁਤ ਆ ਬੱਚੀ, ਚੋਣ ਚਾਣ ਬਹੁਤ ਵਧੀਆ ਲੱਗਿਆ ਵਾ।
ਬਾਕੀ ਲੇਵਾ ਕੁਆਲਿਟੀ।
ਹਾਂ ਬਾਈ।
ਲੋ ਭਰਾ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ, ਫਾੜੀ ਵਾਲਾ ਲੇਵਾ ਕਰਮਾਂ ਵਾਲੀ ਤੇ। ਤੇ ਜਰਸੀ ਚ ਆ ਗਈ ਨਾ ਵੀਰੇ?
ਹਾਂ ਬਾਈ, ਜਰਸੀ ਚ ਆ ਗਈ ਇਹ।
ਠੀਕ ਆ। ਬੱਚਾ ਭਰਾ ਕੀ ਇਹਦੇ ਮਗਰ?
ਬੱਚਾ ਬੱਸਾ ਬਾਈ ਇਹਦੇ ਮਗਰ।
ਬੱਚਾ ਬੱਸਾ ਭਰਾ, ਚੈੱਕ ਕਰ ਸਕਦੇ ਹੋ ਬੱਸਾ ਵੀ।
ਬੱਸਾ ਪਿਓਰ ਆ, ਥੋੜਾ ਵੱਡਾ ਵਾਲਾ ਕਰਕੇ ਥੋੜਾ ਜਿਹਾ ਵੱਡਾ ਲੱਗਦਾ।
ਠੀਕ ਆ। ਤੇ ਤੋਰ ਦੋ ਭਰਾ। ਲੋ ਭਰਾ, ਕੱਦ ਕਾਠ ਸੋਹਣਾ, ਸਨੱਖ ਪੁਣਾ ਤੇ ਬਾਕੀ ਬਾਈ ਦੇ ਕੱਦ ਤੋਂ ਜੱਜਮੈਂਟ ਤੁਸੀਂ ਲਾ ਸਕਦੇ ਹੋ। ਬਾਈ ਦਾ ਕੱਦ 6 ਫੁੱਟ ਹੋਊਗਾ ਤੇ ਉਹਦੇ ਹਿਸਾਬ ਨਾਲ ਤੁਸੀਂ ਆਈਡੀਆ ਜਿਹਾ ਲਾ ਸਕਦੇ ਹੋ ਵੀ ਕਿੱਡੀ ਕੁ ਜੱਜਮੈਂਟ ਆ। ਕਈ ਭਰਾ ਪੁੱਛਣ ਲੱਗ ਜਾਂਦੇ ਆ ਵੀ ਕਿੱਡਾ ਕੱਦ ਆ ਬਾਈ, ਕੀ ਗੱਲਬਾਤ ਆ। ਤੇ ਆਹ ਤੋਰਾ ਤੂਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਤੇ ਵਾਕ ਵਾਲਾ ਵਿੱਥੀ ਨਾਲ ਥਣ ਲੱਗਿਆ ਵਾ। ਲੈ ਚੱਲ ਭਰਾ। ਲਓ ਜੀ, ਬਾਕੀ ਦੁੱਧ ਹੈਗਾ ਸੇਵਾ ਦਾ ਭਰਾ। ਠੀਕ ਹੈ ਜੀ। ਲਓ ਜੀ, ਥਣ ਬਹੁਤ ਸੋਹਣਾ ਲੱਗਾ, ਲੇਵਾ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ। ਲਓ ਜੀ, ਥਣ ਥੁਣ ਦੀ ਨਾੜਾਂ ਨੂੜਾਂ ਬਹੁਤ ਘੈਂਟ ਲੱਗੀਆਂ। ਤੇ ਰੇਟ ਭਰਾ ਜਾਇਜ਼ ਜਾਇਜ਼ ਖਿੱਚ ਕੇ ਜੀ ਬਸ, ਜਾਂ ਦੇਣ ਲੈਣ ਵਾਲੀ ਦੱਸੀ ਬਈ ਯਾਰ।
ਮੁੱਲ ਬਾਈ 55 ਕਰਾ ਲਓ, 52 ਕਰੋ, 50 ਦੀ ਵੈੜੀ ਦੇ ਦਿਆਂਗੇ।
ਠੀਕ ਆ, ਆ ਤਾਂ ਹੋਈ ਨਾ ਗੱਲ। ਠੀਕ ਆ ਜੀ, 50,000 ਰੁਪਏ ਦੀ ਭਰਾ ਕਹਿੰਦਾ ਵਹਿੜੀ ਦੇ ਦਾਂਗੇ, ਜਿੰਨਾ ਮਰਜ਼ੀ ਮੁੱਲ ਕਰਾਈ ਚਲੋ।
ਧਾਰਾਂ ਧੂਰਾਂ ਦੇਖ ਲੈ ਬਾਈ।
ਮਾਰ ਦੋ, ਮਾਰ ਦੋ ਵੀਰੇ, ਧਾਰਾਂ ਮਾਰ ਦੋ। ਲਓ, ਧਾਰਾਂ ਮਾਰ ਦੋ ਭਰਾ। ਲਓ ਜੀ, ਧਾਰ ਤੂੰ ਬਹੁਤ ਸੋਹਣੀ ਧਾਰ ਆ। ਲਓ ਜੀ, ਠੀਕ ਆ ਵੀਰੇ, ਮਗਰਲੇ ਦੇ ਮਾਰ ਦੋ। ਲਓ ਜੀ, ਠੀਕ ਆ ਜੀ, ਠੀਕ ਹੈ ਜੀ। ਇਹ ਹੈਗੀ ਸੀ ਇੱਕ ਨੰਬਰ। ਹਾਂਜੀ ਬਾਈ, 2 ਨੰਬਰ ਦੱਸੋ ਗਾਂ।
2 ਨੰਬਰ ਬਾਈ ਇਹ ਵੀ ਮਹੀਨੇ ਕੁ ਦੀ ਸੂਈ ਵੀ ਆ।
ਠੀਕ ਆ।
ਮਗਰ ਬੱਚਾ ਇਹਦੇ। ਤੇ ਇਹ ਥੋੜੀ ਵਿਚਾਰੀ ਬੈੜ ਦਾ ਡਬਲ ਆ, ਵੱਧ ਦੁੱਧ ਵਾਲੀ ਆ, ਬੇਗੌਰੀ ਚ ਆਈ, ਥੋੜਾ ਪੱਕੇ ਪੁੱਕੇ ਚ ਰਹੀ ਵੀ ਆ।
ਠੀਕ ਆ।
ਤੇ ਸੀਲ ਠੰਡੀ ਬਹੁਤ ਆ ਬਾਈ ਇਹ ਵੀ।
ਠੀਕ ਆ।
ਹਾਂ।
ਲੋ ਭਰਾ, ਲੇਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਫਾੜੀਆਂ ਫੂੜੀਆਂ।
ਦੁੱਧ ਇਹਦੇ ਥੱਲੇ ਵੀ 14-15 ਕਿਲੋ ਹੈਗਾ, ਆਪਾਂ 14 ਕਹਿ ਕੇ ਦੇਵਾਂਗੇ।
ਠੀਕ ਆ।
ਹਾਂ।
ਤੇ ਬੱਚਾ ਭਰਾ ਇਹਦੇ ਮਗਰ?
ਬੱਸਾ ਬਾਈ ਇਹਦੇ ਮਗਰ।
ਇਹਦੇ ਮਗਰ ਵੀ ਬੱਸਾ।
ਇਹ ਆਈ ਬੇਗੌਰੀ ਚੋਂ ਆ, ਦੁੱਧ 20 ਕਿਲੋ ਵਾਲੀ ਵਹਿੜ ਆ ਇਹ।
ਤੇ ਕਿੰਨੇ ਲੀਟਰ ਹੋਊਗਾ ਦੁੱਧ ਜੀ ਇਹਦੇ?
ਹੁਣ ਬਾਈ ਇਹਦੇ ਥੱਲੇ 15 ਕਿਲੋ ਦੁੱਧ ਤਿਆਰ ਆ, ਆਪਾਂ 14 ਕਹਿ ਕੇ ਦੇਵਾਂਗੇ।
ਠੀਕ ਆ, ਚਾਹੇ ਦੋ ਡੰਗ ਚੋ ਲੇ।
ਹਾਂ।
ਬਾਕੀ ਸੇਵਾ ਦਾ।
ਸੇਵਾ ਦਾ ਬਾਈ ਯਾਰ।
ਲੋ ਭਰਾ, ਕੇਰਾਂ ਬਾਈ ਕਹਿੰਦਾ
ਹੁਣ ਇਹ ਤਾਂ ਪਹਿਲਾਂ ਹੀ ਬਿਨ ਸੇਵਾ ਚੋਂ ਆਈ ਆ ਵਿਚਾਰੀ।
ਠੀਕ ਆ।
ਲਓ ਭਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਬੋਡੀ ਚੈੱਕ ਕਰ ਸਕਦੇ ਹੋ ਭਰਾ, ਕੱਦ ਵੀ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ ਤੇ ਲੇਵਾ ਵੀ ਕਮਾਲ ਦਾ, ਲੰਮੇ ਲੰਮੇ ਥਣ ਆ। ਤੇ ਲਓ ਜੀ, ਤੋਰਾ ਦੇਖ ਸਕਦੇ ਕਰਮਾਂ ਵਾਲੀ ਦਾ। ਲੈ ਚੱਲ ਭਰਾ, ਲੈ ਚੱਲ। ਤੇ ਨਾੜਾਂ ਦੇਖ ਸਕਦੇ ਹੋ ਲੇਵੇ ਤੇ, ਤੇ ਕੱਦ ਵੱਡ ਤੁਸੀਂ ਜੱਜਮੈਂਟ ਲਾ ਸਕਦੇ ਹੋ ਭਰਾ ਖੁਦ। ਤੇ ਬੱਚਾ ਤੁਹਾਨੂੰ ਵਿਖਾ ਦਿੰਦੇ ਆ। ਤੇ ਬਾਈ ਇਹਦਾ ਵੀ ਰੇਟ ਯਾਰ ਖਿੱਚ ਕੇ ਦੱਸ ਦੇ ਬਸ।
ਲੈ ਬਾਈ, ਥੋੜੇ ਪੈਰਾਂ ਦਾ ਮੰਨਦੀ ਆ ਵਿਚਾਰੀ।
ਹਾਂਜੀ।
ਵੈਸੇ ਲੰਗ ਲੁੰਗ ਹੈ ਨਹੀਂਗਾ।
ਹਾਂ ਹਾਂ, ਠੀਕ ਆ।
ਤੇ ਲਾਗੇ ਲੁਗੇ ਵਿਚਾਰੀ ਦੇ ਘਸੇ ਜਮਾ ਪੱਕੇ ਚੁਆਈ ਕਰਕੇ।
ਓਕੇ।
ਇਹ ਆਪਾਂ 46,000 ਦੀ ਵੈੜ ਦੇ ਦਿਆਂਗੇ।
46,000 ਦੀ, 14 ਲੀਟਰ ਦੁੱਧ ਤਿਆਰ।
ਹਾਂ ਹਾਂ ਬਾਈ।
ਠੀਕ ਆ ਜੀ।
ਧਾਰਾਂ ਇਹਦੀਆਂ ਵੀ ਦਿਖਾ ਦਿੰਦੇ ਬਾਈ।
ਮਾਰ ਦੋ ਮਾਰ ਦੋ ਵੀਰੇ, ਮਾਰ ਦੋ। ਲਓ ਜੀ, ਚੈੱਕ ਕਰ ਸਕਦੇ ਮੂਹਰਲੇ ਥਣਾਂ ਦੀ ਭਰਾ। ਠੀਕ ਆ। ਲਓ ਜੀ, ਆ ਮਗਰਲੇ ਥਣਾਂ ਦੀ। ਠੀਕ ਆ ਭਰਾ, ਓਕੇ। ਓਕੇ ਦੀ ਰਿਪੋਰਟ ਆ, ਥਣ ਥੁਣ ਓਕੇ ਆ ਜਮਾ। ਠੀਕ ਆ ਜੀ, ਕਰਮਾਂ ਵਾਲੀ ਸੋਹਣੀ ਆ। ਹਾਂਜੀ ਬਾਈ, 3 ਨੰਬਰ ਕੱਟੀ।
3 ਨੰਬਰ ਕੱਟੀ ਬਾਈ, 15 ਕੁ ਮਹੀਨਿਆਂ ਦੀ ਕੱਟੀ ਆ ਹਲੇ।
ਹਾਂ ਹਾਂ।
ਤੇ ਇਹਦੀ ਹਾਈਟ ਤੁਸੀਂ ਦੇਖ ਲਓ ਵੀ ਕਿੰਨੀ ਜ਼ਿਆਦੇ ਆ।
ਅੱਛਾ।
ਥਣਾਂ ਥੁਣਾ ਦੀ ਬਹੁਤ ਸਾਫ਼ ਆ।
ਥਣ ਦਿਖਾਉਣੀ ਸੀ ਮਾੜਾ ਜਿਹਾ, ਚਲੀ ਗਈ ਪਰ ਇਹਨੂੰ।
ਹਾਂ, ਦਿਖਾ ਦਨੇ ਬਾਈ, ਕੋਈ ਨਾ ਲੈ ਲੈ।
ਮਾੜਾ ਫੜ ਲਓ, ਥਣ ਦਿਖਾ ਦੀ ਮਾੜਾ ਬਚਾ ਬਚਾ ਕੇ ਜੀ।
ਥੋੜਾ ਡਰਦੀ ਆ।
ਹਾਂਜੀ ਹਾਂਜੀ, ਕੈਮਰੇ ਤੋਂ ਥੋੜਾ ਕਰਦੀ ਆ। ਇਹ ਲਓ ਜੀ, ਉਹਨੂੰ ਡਾਕਟਰ ਆਖਦੇ। ਥਣ ਦੇਖ ਸਕਦੇ, ਮੋਟਾ ਮੋਟਾ ਥਣ ਆ ਭਰਾ। ਠੀਕ ਹੈ ਜੀ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਬਿੱਥੀ ਤੇ ਥਣ ਲੱਗਿਆ ਵਾ ਕਰਮਾਂ ਵਾਲੀ ਦਾ। ਤੇ ਕਿੰਨੇ ਦੱਸਿਆ ਜੀ ਵੀਰੇ ਟਾਈਮ ਦੀ ਇਹ?
ਇਹ 15 ਮਹੀਨਿਆਂ ਦੀ ਹੋਈ ਆ ਬਾਈ ਹਲੇ, ਪਰ ਕੱਟੀ 1.5 ਪੌਣੇ 2 ਸਾਲ ਦੀਆਂ ਕੱਟੀਆਂ ਦੇ ਬਰਾਬਰ ਹਾਈਟ ਹੈ ਇਹਦੀ।
15 ਮਹੀਨੇ ਟਾਈਮ ਆ। ਠੀਕ ਆ, ਬਾਕੀ
ਹਾਂ, ਪਤਲੀ ਚਮੜੀ ਦੀ ਕੱਟੀ ਆ ਬਾਈ ਇਹ।
ਫੇਸ ਬਿਊਟੀ ਦੇਖ ਸਕਦੇ ਹੋ। ਠੀਕ ਆ ਜੀ। ਲਿਆ ਭਰਾ, ਮੋੜ ਲਿਆ। ਕੱਦ ਕਾਠ ਸੁੱਖ ਨਾਲ ਸੋਹਣਾ ਤੇ ਫੇਸ ਬਿਊਟੀ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜਨ ਲੱਗੀ, ਕਰਦੀ ਆ ਥੋੜੀ ਚੌੜ। ਤੇ
ਨਾ ਪੁੱਤ।
ਖਿੱਚ ਕੇ ਜੇ ਬਾਈ ਰੇਟ ਇਹਦਾ ਵੀ ਬਸ ਕਹਿਣ ਦੀ ਲੋੜ ਹੀ ਨਾ ਪਵੇ ਬਾਹਲਾ, ਅਗਲੇ ਨੂੰ ਕਹਿਣਾ ਵੀ ਜਾਇਜ਼ ਹੀ ਦੱਸ ਦਿਆ ਕਰ, ਤੇਰੇ ਰੇਟ ਪਹਿਲਾਂ ਵੀ ਸਹੀ ਹੁੰਦੇ ਵੈਸੇ ਤਾਂ।
30,000 ਰੁਪਇਆ ਮੁੱਲ, 28 ਦੀ ਛੱਡ ਦਿਆਂਗੇ ਬਾਈ।
28,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਠੀਕ ਹੈ ਜੀ।
ਹਾਈਟ ਚੈੱਕ ਕਰਾ ਦੇ ਬਾਈ ਇਹਦੀ।
ਲਓ ਬਾਈ ਦੇ ਕੱਦ ਦੇ ਹਿਸਾਬ ਨਾਲ ਜੱਜਮੈਂਟ ਕਰ ਸਕਦੇ।
ਪਹਿਲਾਂ ਜਿਹੜੀ ਕੱਟੀ ਪਾਈ ਸੀ ਉਹਦੇ ਨਾਲ ਤਾਂ ਦੁੱਗਣੀ ਆ, ਦੇਖ ਲੈ ਮੇਰੇ ਕਿੱਥੇ ਕਿੱਥੇ ਆਉਂਦੀ ਹੈ।
ਸਹੀ ਗੱਲ ਹੈ ਜੀ।
ਤੇ ਉਹ ਵੀਡੀਓ 'ਚ ਨਹੀਂ ਹਾਈਟ ਦੀ ਜੱਜਮੈਂਟ ਨਹੀਂ ਆਉਂਦੀ।
ਨਹੀਂ ਨਹੀਂ, ਆਪਣਾ ਵੀਰੇ ਜ਼ੂਮ ਵੀ ਨਹੀਂ ਕਰਾਉਂਦਾ, ਆਪਣੇ ਸਿੰਪਲ ਵੀਡੀਓ ਹੁੰਦੀ ਜਿੰਨੀ ਵੀ ਹੁੰਦੀ ਆ।
ਹਾਂ।
ਜਿਹੜਾ ਤੁਸੀਂ ਵੀ ਲੈਣਾ ਹੋਵੇ ਪਸ਼ੂ ਜਾਂ ਕਿਸੇ ਨੇ ਦੇਖਣਾ ਹੋਵੇ ਹਨਾ, ਤੁਸੀਂ ਜਿਹੋ ਜਿਹੀ ਇੱਥੇ ਵੀਡੀਓ 'ਚ ਦੇਖੋਗੇ ਆਪਣੀ ਹਨਾ, ਉਹੀ ਜਿਹੀ ਘਰੇ ਜਾ ਕੇ ਦੇਖੋਗੇ, ਕਿਉਂਕਿ ਜ਼ੂਮ ਕਰਕੇ ਨਹੀਂ ਆਪਾਂ ਬਣਾਉਂਦੇ, ਕਿਉਂਕਿ ਮੁੜ ਕੇ ਅਗਲੇ ਦਾ ਗੇੜਾ ਜਾਂਦਾ, ਨਾਲੇ ਤੇਲ ਖਰਾਬ ਹੁੰਦਾ ਨਾ, ਉਹਦਾ ਫਾਇਦਾ ਨਹੀਂ ਹੈਗਾ। ਤੇ ਲੋ ਭਰਾ, ਬਾਈ ਕੋਲ ਤਿੰਨ ਨਗ ਆ, ਤਿੰਨਾਂ ਨਗਾਂ ਚੋਂ ਜਿਹੜਾ ਵੀ ਫਿੱਟ ਆਉਂਦਾ ਨੰਬਰ ਮੁਤਾਬਕ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.